Hello everyone. ਆਪਾਂ ਹੁਣ ਤੱਕ SubconsciousMind ਬਾਰੇ ਬਹੁਤ ਕੁਝ ਜਾਣ ਰਹੇ ਹਾਂ। ਡੇ ਬਾਏ ਡੇ ਆਪਾਂ ਕਾਫੀ ਕੁਝ ਜਾਣਿਆ ਔਰ ਅੱਜ ਦੀ ਵੀਡੀਓ ਦੇ ਵਿੱਚ ਕੰਟੀਨਿਊਸ਼ਨ ਦੇ ਵਿੱਚ ਆਪਾਂ ਇਹ ਜਾਣਾਂਗੇ ਕਿ ਜਿਹੜਾ ਅਸੀਂ ਕਹਿੰਦੇ ਹਾਂ SubconsciousMind ਹੈ, ਸਾਡਾ ਅਵਚੇਤਨ ਮਨ ਹੈ, ਸਾਡੀ ਜ਼ਿੰਦਗੀ ਨੂੰ ਰੂਲ ਕਰ ਰਿਹਾ ਹੈ। ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਅੱਜ ਘਟ ਰਿਹਾ ਹੈ, ਇਹ ਸਾਡੇ SubconsciousMind ਕਰਕੇ ਹੈ। ਜੋ ਸਾਡੀ ਸੱਚਾਈ ਹੈ, ਹਕੀਕਤ ਹੈ, ਜਿਸ ਰਿਐਲਿਟੀ ਦੇ ਵਿੱਚ ਅਸੀਂ ਜਿਉ ਰਹੇ ਹਾਂ, ਉਹ SubconsciousMind ਕਰਕੇ ਹੈ, ਜਿਹੜਾ ਕਿ ਤੁਹਾਨੂੰ ਪਤਾ ਵੀ ਨਹੀਂ ਚੱਲਦਾ। ਉਹ ਕਿੱਥੋਂ ਆਉਂਦੀਆਂ ਚੀਜ਼ਾਂ, ਉਹਦੀ ਜੜ੍ਹ ਕਿੱਥੇ ਹੈ। ਸੋ ਸਟਾਰਟ ਕਰਦੇ ਹਾਂ। ਫਸਟ ਆਫ ਆਲ, ਜਦੋਂ ਕੋਈ ਵੀ ਜਨਮ ਲੈਂਦਾ, ਉਹ ਹਮੇਸ਼ਾ ਕਲੀਨ ਸਲੇਟ ਹੁੰਦਾ। ਮੈਂ ਹਮੇਸ਼ਾ ਇਹ ਗੱਲ ਕਹਿੰਦੀ ਹਾਂ, ਰਾਈਟ? ਉਸ ਬੱਚੇ ਨੂੰ ਕੁਝ ਵੀ ਨਹੀਂ ਪਤਾ ਹੁੰਦਾ, ਕੋਈ ਇਮੋਸ਼ਨ ਨਹੀਂ ਹੁੰਦੇ, ਕੋਈ ਫੀਲਿੰਗਸ ਨਹੀਂ ਹੁੰਦੀਆਂ, ਕੁਝ ਵੀ ਨਹੀਂ ਹੁੰਦਾ। ਬੱਚਾ ਬੋਲ ਵੀ ਨਹੀਂ ਰਿਹਾ ਹੁੰਦਾ, ਹੈ ਨਾ? ਸਿਰਫ ਉਹ ਕੀ ਕਰਦਾ? ਦੇਖਦਾ, ਸੁਣਦਾ, ਮਹਿਸੂਸ ਕਰਦਾ ਟੱਚ ਨੂੰ, ਕਿਸੇ ਦੇ ਸਪਰਸ਼ ਨੂੰ, ਹੈ ਨਾ? ਉਸ ਤੋਂ ਬਾਅਦ ਕੀ ਹੁੰਦਾ ਹੈ? ਉਹ ਸਾਰੀਆਂ ਚੀਜ਼ਾਂ ਉਹਦਾ ਜਿਹੜਾ SubconsciousMind ਹੈ, ਉਹ ਸਾਰਾ ਕੁਝ ਇੱਕ ਸਪੌਂਜ ਦੀ ਤਰ੍ਹਾਂ ਸੋਖ ਰਿਹਾ ਹੁੰਦਾ ਹੈ। ਉਹਦੇ ਸਾਹਮਣੇ ਕੁਝ ਵੀ ਚੱਲ ਰਿਹਾ ਹੈ, ਸਭ ਕੁਝ ਉਹਦਾ SubconsciousMind ਸੋਖ ਰਿਹਾ ਹੈ। ਹਾਲਾਂਕਿ ਬੱਚਾ ਬੋਲਦਾ ਵੀ ਨਹੀਂ, ਬੋਲ ਕੇ ਕੁਝ ਨਹੀਂ ਦੱਸਦਾ, ਤੁਰਦਾ ਵੀ ਨਹੀਂ, ਰਾਈਟ? ਉਸ ਤੋਂ ਬਾਅਦ ਕੀ ਹੁੰਦਾ? ਫਿਰ ਆ ਜਾਂਦੇ ਨੇ ਪੇਰੈਂਟਸ, ਰਿਲੇਟਿਵਸ, ਪੂਰੀ ਫੈਮਿਲੀ। ਉਹ ਜੋ ਬੱਚੇ ਨੂੰ ਬੋਲਣਾ ਸਿਖਾਉਂਦੇ ਨੇ ਕੋਈ ਵੀ ਸ਼ਬਦ, ਉਹ ਬੱਚਾ ਬੋਲਣਾ ਸ਼ੁਰੂ ਕਰ ਦਿੰਦਾ। ਉਹਨੂੰ ਕੁਝ ਵੀ ਸਿਖਾਓ ਤੁਸੀਂ, ਉਹਦਾ SubconsciousMind ਉਸ ਚੀਜ਼ ਨੂੰ ਸਿੱਖੀ ਜਾਂਦਾ ਹੈ ਲਗਾਤਾਰ, ਬਿਨਾਂ ਕੋਈ ਵੀ ਕੁਐਸਚਨ ਕੀਤੇ। SubconsciousMind ਨੂੰ ਸਾਰੀਆਂ ਚੀਜ਼ਾਂ ਸਿੱਖਣ ਦੇ ਲਈ ਕਿਸੇ ਦੀ ਪਰਮਿਸ਼ਨ ਦੀ ਜ਼ਰੂਰਤ ਨਹੀਂ ਪੈਂਦੀ। ਜੋ ਤੁਸੀਂ ਦੇਖੀ ਜਾਂਦੇ ਹੋ, ਜੋ ਬੋਲੀ ਜਾਂਦੇ ਹੋ, ਜੋ ਸੁਣੀ ਜਾਂਦੇ ਹੋ, ਸਭ ਕੁਝ ਤੁਹਾਡੇ SubconsciousMind ਦੇ ਵਿੱਚ ਜਾਈ ਜਾਂਦਾ ਹੈ। ਫਿਰ ਅੱਗੇ ਬੱਚਾ ਥੋੜ੍ਹਾ ਹੋਰ ਵੱਡਾ ਹੁੰਦਾ ਹੈ, ਬਾਹਰ ਨਿਕਲਦਾ ਘਰੋਂ, ਉਸਦਾ ਪੂਰਾ ਆਲਾ ਦੁਆਲਾ, ਉਸਦੀ ਸੁਸਾਇਟੀ, ਉਸਦੇ ਜਿਹੜੇ ਨੇਬਰਸ ਨੇ, ਗੁਆਂਢੀ ਨੇ, ਜੋ ਬੋਲਦੇ ਨੇ, ਜਿਹੜੀ ਭਾਸ਼ਾ ਬੋਲਦੇ ਹੈ, ਜੋ ਚੀਜ਼ਾਂ ਵੇਖਦਾ ਹੈ, ਚਾਹੇ ਚੰਗੀਆਂ ਦੇਖੇ, ਬੁਰੀਆਂ ਦੇਖੇ, ਘਰ ਦੇ ਵਿੱਚ ਲੜਾਈਆਂ ਦੇਖੇ ਜਾਂ ਪਿਆਰ ਵੇਖੇ, ਬਾਹਰ ਕਿਸੇ ਵੀ ਨੂੰ ਅਬਿਊਜ਼ਿਵ ਲੈਂਗੁਏਜ ਯੂਜ਼ ਕਰਦੇ ਵੇਖੇ, ਅਬਿਊਜ਼ਿਵ ਲੈਂਗੁਏਜ ਗਾਲਾਂ ਕੱਢਦੇ ਵੇਖੇ, ਉਹ ਵੀ ਉਹ ਸਿੱਖਦਾ ਰਹਿੰਦਾ। ਉਹਨੂੰ ਕੋਈ ਸਿਖਾਉਂਦਾ ਨਹੀਂ ਕਿ ਤੂੰ ਇੱਦਾਂ ਬੋਲ। ਉਹ ਕਿਵੇਂ ਕਰਦਾ? SubconsciousMind ਉਹਦਾ ਸਾਰਾ ਕੁਝ ਉਹਦੇ SubconsciousMind ਦੇ ਵਿੱਚ ਜਾਈ ਜਾਂਦਾ ਹੈ। ਚੁੱਪ ਕਰਕੇ ਬੱਚਾ ਜੇ ਬੈਠਾ ਹੋਵੇ ਨਾ, ਜੇ ਉਹ ਦੇਖ ਵੀ ਰਿਹਾ ਕੁਝ, ਸਭ ਕੁਝ ਉਹਦੇ ਮਾਈਂਡ ਦੇ ਵਿੱਚ ਜਾ ਰਿਹਾ ਹੁੰਦਾ। ਕਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਅਸੀਂ ਸਿਖਾਈਆਂ ਨਹੀਂ ਹੁੰਦੀਆਂ, ਬੱਚਾ ਫੇਰ ਵੀ ਸਿੱਖ ਰਿਹਾ ਹੁੰਦਾ। ਉਹ ਕਿੱਥੋਂ ਆਈਆਂ ਫਿਰ?
SubconsciousMind, ਕਿਉਂਕਿ ਜੋ ਬੱਚਾ ਸਭ ਕੁਝ ਆਪਣੇ ਸੈਂਸ ਆਰਗਨਸ ਯੂਜ਼ ਕਰਕੇ ਮਹਿਸੂਸ ਕਰ ਰਿਹਾ, ਦੇਖ ਰਿਹਾ, ਸੁਣ ਰਿਹਾ, ਸਭ ਕੁਝ ਉਹਦੇ SubconsciousMind ਦੇ ਵਿੱਚ ਜਾ ਰਿਹਾ ਬਿਨਾਂ ਰੁਕਾਵਟ ਤੋਂ। ਫਿਰ ਉਹ ਅੱਗੇ ਸਕੂਲਸ ਦੇ ਵਿੱਚ ਜਾਂਦਾ, ਸਕੂਲ ਦੇ ਵਿੱਚ ਟੀਚਰਸ ਹੁੰਦੇ ਨੇ, ਉਹਦੇ ਫਰੈਂਡਸ ਹੁੰਦੇ ਨੇ, ਉਹਦੇ ਕਲਾਸਮੇਟਸ ਸਾਰੇ, ਉੱਥੋਂ ਚੀਜ਼ਾਂ ਬਹੁਤ ਸਿੱਖਦਾ। ਆਪਾਂ ਕਈ ਵਾਰੀ ਕਹਿੰਦੇ ਹਾਂ ਨਾ ਕਿ ਬੱਚੇ ਨੂੰ ਇਹ ਚੀਜ਼ ਤਾਂ ਅਸੀਂ ਸਿਖਾਈ ਨਹੀਂ, ਕਿੱਥੋਂ ਸਿੱਖ ਗਿਆ? ਅੱਗੇ ਤੁਸੀਂ ਇਹ ਕੁਐਸਚਨ ਨਹੀਂ ਕਰੋਗੇ, ਕਿਉਂਕਿ ਤੁਹਾਨੂੰ ਪਤਾ ਹੋਊਗਾ ਬੱਚੇ ਦਾ SubconsciousMind ਸਭ ਕੁਝ ਸੋਖ ਰਿਹਾ, ਉਹ ਉੱਥੋਂ ਸਿੱਖਦਾ। ਬੇਸ਼ੱਕ ਉਹਨੂੰ ਸਿਖਾਈ ਆ ਨਾ ਆਪਾਂ, ਫਿਰ ਵੀ ਉਹ ਹਰ ਚੀਜ਼ ਸਿੱਖਦਾ ਹੈ, ਰਾਈਟ? ਉਸ ਤੋਂ ਬਾਅਦ ਫਿਰ ਉਹ ਹੋਰ ਅੱਗੇ ਜਾਂਦਾ ਹੈ, ਕਾਲਜਿਸ, ਯੂਨੀਵਰਸਿਟੀਜ਼ 'ਚ ਜਾਂਦਾ ਹੈ, ਉੱਥੋਂ ਹੀ ਬਹੁਤ ਕੁਝ ਸਿੱਖਦਾ। ਉਵੇਂ ਉਵੇਂ ਉਹਦੀ ਏਜ ਵੱਧਦੀ ਰਹਿੰਦੀ ਹੈ ਅਤੇ ਨਵੀਆਂ ਨਵੀਆਂ ਚੀਜ਼ਾਂ ਸਿੱਖਦਾ ਰਹਿੰਦਾ ਹੈ, ਹੈ ਨਾ? ਫਿਰ ਆਪਾਂ ਕਹਿ ਦਿੰਦੇ ਹਾਂ, ਇਹ ਕਿੱਥੋਂ ਸਿੱਖ ਗਿਆ? ਇਹਦੇ ਵਿੱਚ ਆਹ ਚੀਜ਼ਾਂ ਅਸੀਂ ਤਾਂ ਸਿਖਾਈਆਂ ਨਹੀਂ, ਇਹ ਕਿਵੇਂ ਸਿੱਖੀ ਜਾਂਦਾ? ਤੈਨੂੰ ਤਾਂ ਅਸੀਂ ਇਹ ਸੰਸਕਾਰ ਦਿੱਤੇ ਨਹੀਂ, ਤੂੰ ਇਹ ਕਿੱਥੋਂ ਲੈ ਕੇ ਆ ਰਿਹਾ ਆਪਣੇ ਅੰਦਰ ਇਹ ਚੀਜ਼ਾਂ? ਤੇਰਾ ਦਿਮਾਗ ਐਂ ਕੰਮ ਕਿਵੇਂ ਕਰ ਰਿਹਾ? ਤੈਨੂੰ ਕੌਣ ਸਿਖਾਉਂਦਾ ਇਹ? ਤੁਸੀਂ ਇਹ ਕੁਐਸਚਨ ਨਹੀਂ ਕਰੋਗੇ, ਕਿਉਂਕਿ ਤੁਹਾਨੂੰ ਪਤਾ ਹੋਊਗਾ ਤੁਹਾਡਾ ਬੱਚਾ ਕਿਸੇ ਵੀ ਏਜ ਦਾ ਹੋਵੇ, ਬਾਹਰ ਜਾ ਰਿਹਾ, ਦੁਨੀਆ ਨੂੰ ਮਿਲ ਰਿਹਾ ਔਰ ਉਹ ਸਭ ਚੀਜ਼ਾਂ ਸਿੱਖ ਰਿਹਾ। ਕਿਵੇਂ ਸਿੱਖ ਰਿਹਾ? ਉਹਦੇ SubconsciousMind ਦੇ ਵਿੱਚ, ਚਾਹੇ ਬੱਚਾ ਚਾਹੇ ਚਾਹੇ ਨਾ ਚਾਹੇ, ਹਰ ਚੀਜ਼ ਉਹਦੇ ਦਿਮਾਗ ਦੇ ਵਿੱਚ, ਉਹਦੇ SubconsciousMind ਦੇ ਵਿੱਚ, ਅਵਚੇਤਨ ਮਨ ਦੇ ਵਿੱਚ ਜਾ ਰਹੀ ਹੈ। ਫਿਰ ਉਸ ਤੋਂ ਬਾਅਦ ਜਦੋਂ ਅੱਗੇ ਉਹ ਆਪਣੀ ਜੋਬਸ ਕਰਦੇ ਆ, ਉੱਥੇ ਸਿੱਖਦਾ। Then ਜਿਹੜਾ ਸੋਸ਼ਲ ਮੀਡੀਆ, ਉੱਥੋਂ ਕਿੰਨਾ ਕੁਝ ਪਿਆ ਸਿੱਖਣ ਲਈ। ਉਹ ਕੁਝ ਵੀ ਦੇਖੇ। ਤੁਸੀਂ ਜੇ ਅਨਨੋਇੰਗਲੀ, ਬਿਨਾਂ ਆਪਣੀ ਮਰਜ਼ੀ ਤੋਂ ਤੁਸੀਂ ਕੁਝ ਵੀ ਸਕਰੋਲ ਕਰ ਰਹੇ ਹੋ, ਕੋਈ ਵੀ ਪਲੈਟਫਾਰਮ, ਉੱਥੇ ਕੁਝ ਵੀ ਦੇਖ ਰਹੇ ਹੋ, ਚਾਹੇ ਐਂਟਰਟੇਨਮੈਂਟ ਹੋਵੇ ਤੁਹਾਡੇ ਲਈ ਜਾਂ ਫਿਰ ਕੋਈ ਨਿਊਜ਼ ਚੈਨਲ ਹੋਵੇ ਜਾਂ ਹੋਰ ਕੋਈ ਵੀ ਐਜੂਕੇਸ਼ਨ ਵਾਲਾ ਚੈਨਲ ਹੋਵੇ, ਕੁਝ ਵੀ ਹੋਵੇ, ਜੋ ਦੇਖੀ ਜਾਓਗੇ ਉਹੀ ਤੁਸੀਂ ਸਿੱਖੀ ਜਾਓਗੇ। ਕਿਵੇਂ? ਉਹ ਹਰ ਚੀਜ਼ ਤੁਹਾਡੇ ਮਾਈਂਡ ਦੇ ਵਿੱਚ ਜਾ ਰਹੀ ਹੈ। ਕਿਹੜੇ ਮਾਈਂਡ ਦੇ ਵਿੱਚ? SubconsciousMind ਦੇ ਵਿੱਚ। ਫਿਰ ਤੁਸੀਂ ਸਿੱਖਦੇ ਹੋ ਨਾ ਕਿ ਅਸੀਂ ਪੋਜ਼ੀਟਿਵ ਰਹਿਣਾ ਹੁਣ, ਅਸੀਂ ਹੁਣ ਨੈਗੇਟਿਵ ਨਹੀਂ ਹੋਣਾ। ਤੁਸੀਂ ਇਹ ਸੋਚ ਕੇ ਨਹੀਂ ਕਰ ਸਕਦੇ, ਤੁਹਾਨੂੰ ਉਹ ਚੀਜ਼ਾਂ ਰੋਕਣੀਆਂ ਪੈਣਗੀਆਂ ਜਿਹੜੀਆਂ ਨੈਗੇਟਿਵਿਟੀ ਵਾਲੀਆਂ ਨੇ, ਜਿਹੜੀਆਂ ਚੀਜ਼ਾਂ ਨੂੰ ਦੇਖ ਕੇ, ਸੁਣ ਕੇ, ਮਹਿਸੂਸ ਕਰਕੇ ਤੁਹਾਨੂੰ ਆਪਣੇ ਆਪ ਨੂੰ ਇੱਕ ਇੱਦਾਂ ਦੀ ਲੋ ਲੈਵਲ, ਇੱਕ ਐਨਰਜੀ ਡਰੇਨ ਫੀਲ ਹੁੰਦਾ, ਜਿੱਥੇ ਤੁਹਾਨੂੰ ਹਮੇਸ਼ਾ ਲੱਗਦਾ ਕਿ ਮੈਨੂੰ ਕੋਈ ਚੰਗਾ ਨਹੀਂ ਲੱਗ ਰਿਹਾ। ਉਹ ਹੁੰਦੀ ਹੈ ਨੈਗੇਟਿਵਿਟੀ। ਪਰ ਤੁਸੀਂ ਆਪਣੀ ਨੈਗੇਟਿਵਿਟੀ ਨੂੰ ਸੋਚ ਕੇ ਨਹੀਂ ਰੋਕ ਸਕਦੇ। ਤੁਸੀਂ ਤਾਂ ਰੋਕੋਗੇ ਜੇ ਤੁਹਾਨੂੰ Awareness ਹੋਊਗੀ, ਤੁਹਾਨੂੰ ਪਤਾ ਹੋਊਗਾ ਕਿ ਇਹ ਚੀਜ਼ਾਂ ਮੇਰੇ SubconsciousMind ਦੇ ਵਿੱਚ ਜਾ ਰਹੀਆਂ ਨੇ, ਮੇਰਾ ਬਿਨਾਂ ਚਾਹੇ ਤਾਂ ਇਹਨਾਂ ਨੂੰ ਮੈਂ ਰੋਕਣਾ, ਨਹੀਂ ਤਾਂ ਇਹ ਮੇਰੀ ਰਿਐਲਿਟੀ ਬਣਾ ਦੇਣਗੀਆਂ, ਮੈਂ ਇਹੋ ਜਿਹੀਆਂ ਚੀਜ਼ਾਂ ਹੋਰ ਅਟਰੈਕਟ ਕਰਨ ਲੱਗ ਜੂੰਗਾ।
ਰਾਈਟ? ਸੋ ਜਿਹੜਾ ਤੁਹਾਡਾ SubconsciousMind ਹੁੰਦਾ ਹੈ ਨਾ, ਉਹ ਲਗਾਤਾਰ ਬਿਨਾਂ ਰੁਕੇ ਪ੍ਰੋਗਰਾਮ ਹੁੰਦਾ ਰਹਿੰਦਾ ਹੈ, ਹਮੇਸ਼ਾ ਚੱਲਦਾ ਰਹਿੰਦਾ। ਤੁਹਾਨੂੰ ਮੈਂ ਆਪਣੀ ਪ੍ਰੀਵੀਅਸ ਵੀਡੀਓ ਦੇ ਵਿੱਚ ਦੱਸਿਆ ਸੀ ਕਿ SubconsciousMind ਕਦੇ ਵੀ ਰੁਕਦਾ ਨਹੀਂ। ਜਿਹੜਾ ਤੁਹਾਡਾ ਅਵਚੇਤਨ ਮਨ ਹੁੰਦਾ, ਜਦੋਂ ਸੁੱਤੇ ਪਏ ਹੁੰਦੇ ਹੋ ਨਾ, ਉਦੋਂ ਵੀ ਉਹ ਚੱਲਦਾ ਰਹਿੰਦਾ। ਜਿਹੜੀਆਂ ਪਿਕਚਰਸ, ਇਮੇਜਿਸ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਫੋਨ 'ਤੇ ਵੇਖ ਕੇ ਸੌਂਦੇ ਹੋ ਨਾ, ਉਹ ਸਭ ਕੁਝ ਤੁਹਾਡੇ SubconsciousMind 'ਚ ਜਾ ਰਿਹਾ ਹੁੰਦਾ। ਤੁਸੀਂ ਸੋਚਦੇ ਹੋ ਚਲੋ 5 ਮਿੰਟ ਐਂਟਰਟੇਨਮੈਂਟ ਕਰ ਲਈਏ, ਬਟ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਜਿਹੜਾ ਉਹ ਐਂਟਰਟੇਨਮੈਂਟ ਹੁੰਦਾ ਤੁਹਾਡੇ SubconsciousMind ਦੇ ਵਿੱਚ ਜਾ ਕੇ ਕੱਲ੍ਹ ਦੀ ਹਕੀਕਤ ਬਣਾ ਸਕਦਾ ਤੁਹਾਡਾ। ਤੁਸੀਂ ਜਦੋਂ ਵੀ ਆਪਣੇ ਮਾਈਂਡ ਦੇ ਵਿੱਚ ਕੁਝ ਵੀ ਸੋਚਦੇ ਹੋ, ਤੁਸੀਂ ਆਪਣੇ ਆਪ ਨਾਲ ਗੱਲਾਂ ਕਰਦੇ ਹੋ, ਤੁਹਾਨੂੰ ਪਤਾ ਵੀ ਨਹੀਂ ਹੁੰਦਾ ਕੀ ਬੋਲੀ ਜਾਂਦੇ ਹੋ, ਕੀ ਦੁਹਰਾਈ ਜਾਂਦੇ ਹੋ, ਉਹ ਇਹਨਾਂ ਗੱਲਾਂ ਕਰਕੇ ਹੀ ਆਉਂਦਾ। ਸੋ ਜੇ ਤੁਸੀਂ ਆਪਣੇ ਮਾਈਂਡ ਨੂੰ ਚੇਂਜ ਕਰਨਾ, ਇਹ ਹੋ ਸਕਦਾ। ਇਹ ਨਹੀਂ ਸੋਚਣਾ ਇੱਥੇ ਕਿ ਮੈਂ ਬਚਪਨ ਤੋਂ ਹੀ ਇਹੋ ਜਿਹੇ ਮਾਹੌਲ 'ਚ ਰਿਹਾ ਤਾਂ ਹੁਣ ਕੁਝ ਨਹੀਂ ਬਦਲ ਸਕਦਾ, ਮੇਰਾ ਮਾਈਂਡ ਜਿਹੜਾ ਹੈਗਾ ਪ੍ਰੋਗਰਾਮ ਹੋ ਚੁੱਕਿਆ, ਹੁਣ ਨਹੀਂ ਬਦਲਦਾ ਕੁਝ। ਨੋ, ਤੁਸੀਂ ਗਲਤ ਹੋ ਇੱਥੇ। ਇਹ ਨਹੀਂ ਸੋਚਣਾ। ਪ੍ਰੋਗਰਾਮ ਹੋਣ ਦਾ ਮਤਲਬ ਇਹ ਨਹੀਂ ਹੈਗਾ ਕਿ ਜੋ ਤੁਸੀਂ ਬਚਪਨ ਦੇ ਵਿੱਚ ਜੋ ਸਿੱਖ ਲਿਆ ਜਾਂ ਹੁਣ ਤੱਕ ਸਿੱਖ ਲਿਆ ਆਪਣੀ ਏਜ ਇੱਥੋਂ ਤੱਕ, ਤਾਂ ਉਹ ਬਦਲ ਨਹੀਂ ਸਕਦਾ। ਸਭ ਕੁਝ ਬਦਲ ਸਕਦਾ, ਕਿਉਂਕਿ ਜਦੋਂ ਜਿਹੜਾ SubconsciousMind ਹੁੰਦਾ, ਤੁਹਾਡਾ ਅਵਚੇਤਨ ਮਨ ਹੁੰਦਾ, ਹਰ ਚੀਜ਼ ਸਿੱਖ ਰਿਹਾ ਹੁੰਦਾ, ਉਸ ਟਾਈਮ ਉਹਨੂੰ ਕਿਸੇ ਵੀ ਪਰਮਿਸ਼ਨ ਦੀ ਜ਼ਰੂਰਤ ਨਹੀਂ, ਉਹ ਤੁਹਾਡੀ ਪਰਮਿਸ਼ਨ ਵੀ ਨਹੀਂ ਲੈਂਦਾ। ਪਰ ਜੇ ਤੁਸੀਂ ਉਹਨੂੰ ਰੀਪ੍ਰੋਗਰਾਮ ਕਰਨਾ ਚਾਹੁੰਦੇ ਹੋ, ਮੀਨਸ ਜਿਹੜੀਆਂ ਚੀਜ਼ਾਂ ਤੁਸੀਂ ਪਹਿਲਾਂ ਸਿੱਖੀਆਂ ਹੋਈਆਂ ਨੇ ਉਹਨਾਂ ਨੂੰ ਕੱਟ, ਡਿਲੀਟ, ਕੈਂਸਲ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕਰ ਸਕਦੇ ਹੋ ਅੱਜ ਵੀ। ਕਿਵੇਂ ਕਰ ਸਕਦੇ ਹੋ? ਇੱਕੋ ਚੀਜ਼ ਨਾਲ, Awareness ਦੇ ਨਾਲ, ਜਾਗਰੂਕਤਾ ਦੇ ਨਾਲ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜੋ ਚੀਜ਼ਾਂ ਮੈਂ ਹੁਣ ਸੋਚ ਰਿਹਾ, ਮੇਰੀ ਰਿਐਲਿਟੀ ਬਣ ਰਹੀ ਹੈ, ਹਕੀਕਤ ਬਣ ਰਹੀ ਹੈ। ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਬਾਹਰੋਂ ਆਕਰਸ਼ਿਤ ਹੋ ਰਹੀਆਂ ਨੇ। ਬਾਰ-ਬਾਰ ਮੇਰੀ ਜ਼ਿੰਦਗੀ ਦੇ ਵਿੱਚ ਇੱਕੋ ਤਰ੍ਹਾਂ ਦੇ ਇੰਸੀਡੈਂਟਸ ਕਿਉਂ ਹੋ ਰਹੇ ਨੇ? ਇੱਕੋ ਤਰ੍ਹਾਂ ਦੀਆਂ ਘਟਨਾਵਾਂ ਦਾ ਸਾਹਮਣਾ ਮੈਨੂੰ ਕਿਉਂ ਕਰਨਾ ਪੈ ਰਿਹਾ? ਬਾਰ-ਬਾਰ ਮੈਨੂੰ ਧੋਖੇ ਕਿਉਂ ਮਿਲ ਰਹੇ ਆ? ਬਾਰ-ਬਾਰ ਮੇਰਾ ਦਿਲ ਕਿਉਂ ਟੁੱਟ ਰਿਹਾ? ਜਾਂ ਬਾਰ-ਬਾਰ ਮੈਨੂੰ ਫੇਲੀਅਰ ਕਿਉਂ ਮਿਲ ਰਿਹਾ ਸਕਸੈਸ ਦੇ ਵਿੱਚ? ਜਾਂ ਮੈਂ ਸਕਸੈਸਫੁਲ ਨਹੀਂ ਹੋ ਰਿਹਾ, ਜਾਂ ਮੇਰੀ ਲਾਈਫ ਦੇ ਵਿੱਚ ਪੈਸਾ ਨਹੀਂ ਆ ਰਿਹਾ, ਮੈਂ ਇੰਨੀ ਮਿਹਨਤ ਕਰ ਰਿਹਾ। ਤੁਹਾਨੂੰ ਹੁਣ ਜ਼ਰੂਰਤ ਹੈ ਆਪਣੇ SubconsciousMind ਵੱਲ ਝਾਕਣ ਦੀ ਕਿ ਇਹੋ ਜਿਹੀ ਕਿਹੜੀ ਚੀਜ਼ ਪਈ ਹੈ ਮੇਰੇ SubconsciousMind ਦੇ ਵਿੱਚ ਕਿ ਜਿਹੜੀ ਮੈਨੂੰ ਅੱਗੇ ਵਧਣ ਤੋਂ ਰੋਕ ਰਹੀ ਹੈ। ਕਿਉਂਕਿ ਜਿਹੜੇ ਤੁਹਾਡੇ ਪਾਸਟ ਐਕਸਪੀਰੀਅੰਸ ਹੁੰਦੇ ਆ ਨਾ, ਤੁਹਾਡੇ ਬੀਤੇ ਹੋਏ ਕੱਲ੍ਹ ਦੀਆਂ ਜਿੰਨੀਆਂ ਵੀ ਘਟਨਾਵਾਂ ਹੁੰਦੀਆਂ, ਚਾਹੇ ਚੰਗੀਆਂ ਹੋਣ ਚਾਹੇ ਬੁਰੀਆਂ ਹੋਣ, ਉਹ ਤੁਹਾਡੇ ਅੱਜ ਨੂੰ ਬਣਾ ਰਹੀਆਂ ਹੁੰਦੀਆਂ ਨੇ, ਕਿਉਂਕਿ ਉਹ ਘਟਨਾਵਾਂ ਤੁਸੀਂ ਜਦੋਂ ਸੋਚਦੇ ਹੋ, ਫੋਰ ਐਗਜ਼ਾਮਪਲ ਤੁਹਾਡਾ ਕਿਸੇ ਨੇ ਪਾਸਟ ਦੇ ਵਿੱਚ ਤੁਹਾਨੂੰ ਧੋਖਾ ਦਿੱਤਾ ਜਾਂ ਦਿਲ ਤੋੜਿਆ, ਕੁਝ ਵੀ ਇਹੋ ਜਿਹੀ ਘਟਨਾ ਹੋ ਗਈ ਜਾਂ ਕੋਈ ਫੇਲੀਅਰ ਮਿਲਿਆ ਕਿਸੇ ਵੀ ਜਗ੍ਹਾ, ਤੁਸੀਂ ਜਦੋਂ ਫਰਦਰ ਉਸ ਬਾਰੇ ਸੋਚੋਗੇ ਨਾ, ਅੱਜ ਦੇ ਵਿੱਚ ਰਹਿ ਕੇ ਤੁਸੀਂ ਇੱਕਦਮ ਕੀ ਸੋਚੋਗੇ? ਮੇਰੇ ਨਾਲ ਪਹਿਲਾਂ ਇੱਦਾਂ ਹੋਇਆ ਸੀ, ਕਿ ਦੁਬਾਰਾ ਤਾਂ ਨਹੀਂ ਹੋ ਜਾਊਗਾ, ਮੈਨੂੰ ਇੱਦਾਂ ਮਹਿਸੂਸ ਹੋਇਆ ਸੀ। ਤੁਹਾਡਾ ਕਈ ਵਾਰ ਆਟੋਮੈਟਿਕਲੀ ਰੋਣਾ ਵੀ ਆ ਜਾਂਦਾ, ਚਾਹੇ ਕੁਝ ਵੀ ਹੋਇਆ ਹੋਵੇ ਇੱਦਾਂ ਪਾਸਟ ਦੇ ਵਿੱਚ। ਇਹਦਾ ਮਤਲਬ ਇਹ ਹੈ ਤੁਹਾਡਾ SubconsciousMind ਉੱਥੇ ਹੀ ਰੁਕਿਆ ਹੋਇਆ ਹੈ। ਉਸ ਚੀਜ਼ ਨੂੰ, ਚਾਹੇ ਉਹ ਰਿਸ਼ਤਾ ਹੋਵੇ, ਚਾਹੇ ਕਰੀਅਰ ਹੋਵੇ, ਹੈਲਥ ਹੋਵੇ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਪੈਸੇ ਨੂੰ ਲੈ ਕੇ ਕੋਈ ਵੀ ਚੀਜ਼ ਜਾਂ ਗੱਲ ਹੋਵੇ, ਪ੍ਰੋਜੈਕਟ ਹੋਵੇ, ਐਨੀਥਿੰਗ, ਉਹਦੇ ਲਈ ਉਹੋ ਜਿਹੀ ਸੋਚ ਹੀ ਰੱਖਦਾ ਹੈ, ਤਾਂ ਤੁਸੀਂ ਉਹੀ ਆਕਰਸ਼ਿਤ ਕਰੋਗੇ। ਯਾਦ ਰੱਖਿਓ, SubconsciousMind ਦੇ ਵਿੱਚ ਜਿਹੜਾ ਤੁਹਾਡਾ ਕੁਛ ਪਿਆ ਹੋਇਆ ਨਾ, ਉਹ ਸਾਰੀਆਂ ਚੀਜ਼ਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਉਹੀ ਮੁੜ ਮੁੜ ਕੇ ਬਾਰ-ਬਾਰ ਆ ਰਹੀਆਂ ਨੇ, ਕਿਉਂਕਿ ਤੁਸੀਂ ਬਾਹਰੋਂ ਦੁਨੀਆ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਮੈਂ ਇਹ ਕਰ ਲਾਂ, ਮੈਂ ਹਾਰਡ ਵਰਕ ਕਰ ਲਾਂ ਤਾਂ ਮੈਂ ਸਕਸੈਸਫੁਲ ਹੋ ਜਾਊਂਗਾ। ਲਾਈਫ ਦੇ ਕਿਸੇ ਵੀ ਪਿੱਲਰ ਦੇ ਵਿੱਚ, ਲਾਈਫ ਦੇ ਕਿਸੇ ਵੀ ਜਗ੍ਹਾ ਦੇ ਵਿੱਚ, ਚਾਹੇ ਹੈਲਥ ਹੋਵੇ, ਕਰੀਅਰ ਹੋਵੇ, ਫਾਈਨੈਂਸ ਹੋਵੇ ਜਾਂ ਤੁਹਾਡਾ ਕੋਈ ਰਿਲੇਸ਼ਨਸ਼ਿਪ ਹੋਵੇ, ਤੁਸੀਂ ਉੱਥੇ ਨਹੀਂ ਬਦਲ ਸਕਦੇ ਕੁਝ ਵੀ। ਤੁਹਾਡੀ ਲਾਈਫ ਦੇ ਵਿੱਚ ਉਹੀ ਮੁੜ ਮੁੜ ਕੇ ਆਊਗਾ ਜੋ ਤੁਸੀਂ ਆਪਣੇ ਅੰਦਰ ਲਈ ਬੈਠੇ ਹੋ, ਜੋ ਫੀਲ ਕਰ ਰਹੇ ਹੋ, ਮਹਿਸੂਸ ਕਰ ਰਹੇ ਹੋ ਤੁਸੀਂ ਅੰਦਰੋਂ। ਜੇ ਦਰਦ ਮਹਿਸੂਸ ਕਰੋਗੇ ਤਾਂ ਕਿਵੇਂ ਤੁਸੀਂ ਕਿਸੇ ਰਿਸ਼ਤੇ ਦੇ ਵਿੱਚ 100% ਦਵੋਗੇ? ਜੇ ਤੁਸੀਂ ਫੇਲੀਅਰ ਮਹਿਸੂਸ ਕਰੋਗੇ ਆਪਣੇ ਆਪ ਨੂੰ ਤਾਂ ਕਿਵੇਂ ਸਕਸੈਸਫੁਲ ਬਣੋਗੇ? ਜੇ ਪੈਸੇ ਲਈ ਤੁਹਾਡੀ ਸੋਚ ਇੱਦਾਂ ਦੀ ਹੈ ਕਿ ਪੈਸਾ ਤਾਂ ਅਮੀਰਾਂ ਕੋਲ ਹੀ ਜਾਂਦਾ, ਮੈਂ ਪੈਸਾ ਨਹੀਂ ਕਮਾ ਸਕਦਾ, ਮੈਂ ਪੈਸੇ ਦੇ ਕਾਬਿਲ ਨਹੀਂ, ਪੈਸਾ ਹਮੇਸ਼ਾ ਲੜਾਈਆਂ ਕਰਾਉਂਦਾ, ਤਾਂ ਕਿਵੇਂ ਤੁਸੀਂ ਪੈਸਾ ਅਟਰੈਕਟ ਕਰੋਗੇ, ਕਿਵੇਂ ਪੈਸਾ ਕਮਾ ਸਕਦੇ ਹੋ? ਤੁਹਾਡੀ ਸੋਚ ਹੀ ਪੈਸੇ ਲਈ ਇੱਦਾਂ ਦੀ ਹੈ। ਹੈਲਥ ਨੂੰ ਲੈ ਕੇ ਜੇ ਤੁਸੀਂ ਸੋਚਦੇ ਹੋ ਇਹ ਸਾਰੀਆਂ ਚੀਜ਼ਾਂ ਬਿਮਾਰੀਆਂ ਪੈਦਾ ਕਰਦੀਆਂ ਨੇ, ਮੈਂ ਤਾਂ ਬਿਮਾਰ ਹੀ ਰਹਿੰਦਾ, ਮੈਂ ਤਾਂ ਕਦੇ ਠੀਕ ਹੋ ਹੀ ਨਹੀਂ ਸਕਦਾ, ਮੇਰੀ ਉਮਰ ਹੋ ਗਈ ਹੈ, ਇਹ ਬਿਮਾਰੀਆਂ ਨੇ ਤਾਂ ਆਉਣਾ ਹੀ ਹੈ, ਤਾਂ ਕੋਈ ਰੋਕ ਨਹੀਂ ਸਕਦਾ, ਕੋਈ ਵੀ ਨਹੀਂ ਰੋਕ ਸਕਦਾ, ਕਿਉਂਕਿ ਤੁਸੀਂ ਖੁਦ ਪਰਮਿਸ਼ਨ ਦੇ ਰਹੇ ਹੋ, ਓਕੇ I am ready. ਇਸ ਕਰਕੇ ਕੁਝ ਵੀ ਹੈ ਨਾ ਇਸ ਲਾਈਫ ਦਾ, ਕੁਝ ਵੀ ਇੰਪੋਸੀਬਲ ਨਹੀਂ ਆ, ਕੁਝ ਵੀ ਮੁਸ਼ਕਿਲ ਨਹੀਂ ਆ, ਕੁਝ ਵੀ, ਕਿਉਂਕਿ ਤੁਹਾਡੀ ਦੁਨੀਆ, ਤੁਹਾਡੀ ਰਿਐਲਿਟੀ, ਤੁਹਾਡੀ ਜ਼ਿੰਦਗੀ ਤੁਹਾਡੇ 'ਤੇ ਡਿਪੈਂਡ ਕਰਦੀ ਆ, ਨਿਰਭਰ ਕਰਦੀ ਹੈ ਤੁਹਾਡੇ ਪਾਵਰ ਹਾਊਸ ਵਿੱਚ, ਮੀਨਸ SubconsciousMind ਦੇ ਵਿੱਚ ਕੀ ਭਰਿਆ ਹੋਇਆ ਕੀ ਹੈ। ਅੱਜ ਜ਼ਰੂਰ ਸੋਚਿਓ, ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਘਟਨਾ ਬਾਰ-ਬਾਰ ਹੋ ਰਹੀ ਹੈ ਨਾ, ਤਾਂ ਉਹ ਇਹੋ ਜਿਹੀ ਕਿਹੜੀ ਸਭ ਤੋਂ ਪਹਿਲੀ ਘਟਨਾ ਸੀ ਜਿਹੜੀ ਤੁਹਾਡੇ SubconsciousMind ਦੇ ਵਿੱਚ ਅੱਜ ਵੀ ਪਈ ਹੈ, ਤੁਸੀਂ ਡਿਲੀਟ ਨਹੀਂ ਕੀਤੀ, ਰਾਈਟ?
SubconsciousMind ਇੱਕ ਵਾਰੀ ਪ੍ਰੋਗਰਾਮ ਹੋ ਜਾਂਦਾ ਹੈ ਬਿਨਾਂ ਸਾਡੀ ਪਰਮਿਸ਼ਨ ਤੋਂ, ਪਰ ਸਾਡੀ Awareness ਦੇ ਨਾਲ, ਸਾਡੀ ਜਾਗਰੂਕਤਾ ਦੇ ਨਾਲ ਅਸੀਂ ਇਹਨੂੰ ਸਭ ਕੁਝ ਡਿਲੀਟ ਕਰਕੇ, ਕੈਂਸਲ ਕਰਕੇ ਰੀਪ੍ਰੋਗਰਾਮ ਕਰ ਸਕਦੇ ਹਾਂ, ਦੁਬਾਰਾ ਨਵੀਆਂ ਚੀਜ਼ਾਂ ਭਰ ਸਕਦੇ ਹਾਂ। ਇਸ ਲਈ ਤਾਂ ਕਹਿੰਦੇ ਆ ਨਾ ਕਿ ਇੱਕ ਵਾਰੀ ਜਿਉਣਾ ਸਿੱਖ ਲਓ, ਇੱਕ ਵਾਰੀ ਇਹ ਸਿੱਖ ਲਓ ਕਿ ਅਸੀਂ ਆਪਣੀ ਜ਼ਿੰਦਗੀ ਕਿੱਦਾਂ ਜਿਉਣੀ ਸ਼ੁਰੂ ਕਰਨੀ ਹੈ। ਪੱਕਾ ਫੈਸਲਾ ਕਰ ਲਓ, ਪ੍ਰੋਮਿਸ ਕਰ ਲਓ ਆਪਣੇ ਆਪ ਨਾਲ, ਤੁਸੀਂ ਕਿਸੇ ਵੀ ਉਮਰ 'ਚੋਂ, ਕਿਸੇ ਵੀ ਸਟੇਜ 'ਚੋਂ, ਕਿਸੇ ਵੀ ਸਿਚੁਏਸ਼ਨ 'ਚੋਂ, ਕਿਸੇ ਵੀ ਜਗ੍ਹਾ 'ਤੇ ਹੋ, ਜੋ ਤੁਸੀਂ ਚਾਹੋਗੇ ਤੁਹਾਡੀ ਜ਼ਿੰਦਗੀ 'ਚ ਆ ਕੇ ਰਹੂਗਾ। ਪਰ ਇਹਦੇ ਲਈ ਕੀ ਕਰਨਾ ਪੈਣਾ ਤੁਹਾਨੂੰ ਚੰਗੀ ਤਰ੍ਹਾਂ ਪਤਾ, ਮੈਂ ਹਮੇਸ਼ਾ ਕਹਿੰਦੀ ਹਾਂ, ਤੁਹਾਨੂੰ ਆਪਣੇ ਆਪ 'ਤੇ ਹੀ ਕੰਮ ਕਰਨਾ ਪੈਣਾ। ਕੋਈ ਵੀ ਤੁਹਾਡਾ ਪਾਰਟਨਰ, ਰਿਲੇਟਿਵ, ਪੇਰੈਂਟਸ ਤੁਹਾਨੂੰ ਸਿਰਫ ਬਾਹਰੋਂ ਪਿਆਰ ਕਰ ਸਕਦੇ ਆ, ਪਰ ਤੁਹਾਨੂੰ ਬਦਲ ਨਹੀਂ ਸਕਦੇ ਜਦੋਂ ਤੱਕ ਤੁਸੀਂ ਬਦਲਣ ਲਈ ਤਿਆਰ ਨਹੀਂ ਹੁੰਦੇ। ਇਹ ਟਰੁੱਥ ਹੈ। ਜੇ ਨਹੀਂ ਸੋਚ ਸਕਦੇ ਇੱਦਾਂ, ਤਾਂ ਤੁਸੀਂ ਇਹ ਨਾ ਸੋਚੋ ਕਿ ਮੈਂ ਆਪਣੀ ਬਾਹਰਲੀ ਸਿਚੁਏਸ਼ਨ ਨੂੰ ਹਾਰਡ ਵਰਕ ਕਰਕੇ ਚੇਂਜ ਕਰ ਲੂੰਗਾ। ਤੁਸੀਂ ਸ਼ੁਰੂਆਤ ਕਰ ਸਕਦੇ ਹੋ ਅੱਜ ਤੋਂ ਵੀ, ਪਰ ਪਹਿਲਾਂ ਅਵੇਅਰ ਹੋ ਜਾਓ। ਇਹ ਸੋਚੋ ਕਿ ਮੈਂ ਕਿਹੜੀ ਇਹੋ ਜਿਹੀ ਚੀਜ਼ ਚੇਂਜ ਕਰਨੀ ਆ ਕਿ ਮੈਂ ਆਪਣੇ ਮਾਈਂਡ ਨੂੰ ਹੌਲੀ ਹੌਲੀ ਸਟੈਪ ਬਾਈ ਸਟੈਪ ਰੀਪ੍ਰੋਗਰਾਮ ਕਰ ਲਾਂ। ਜਿਹੜੀਆਂ ਚੀਜ਼ਾਂ ਮੈਨੂੰ ਸਰਵ ਨਹੀਂ ਕਰ ਰਹੀਆਂ, ਜਿਹੜੀਆਂ ਇਹੋ ਜਿਹੀਆਂ ਗੱਲਾਂ ਨੇ ਮੈਨੂੰ ਡਰੇਨ ਕਰਦੀਆਂ ਨੇ, ਮੇਰੀ ਐਨਰਜੀ ਨੂੰ ਡਰੇਨ ਕਰਦੀਆਂ ਨੇ, ਮੈਨੂੰ ਖੁਸ਼ ਨਹੀਂ ਰੱਖਦੀਆਂ, that means ਉਹ ਮੇਰੇ ਲਈ ਹੈ ਹੀ ਨਹੀਂ, ਪਰ ਮੈਂ ਉਹਨੂੰ ਅੱਜ ਵੀ ਫੜੀ ਬੈਠਾ ਜਾਂ ਫੜੀ ਬੈਠੀ ਹਾਂ। ਉਹ ਕਿਤੇ ਵੀ ਹੋ ਸਕਦੀ ਹੈ, ਕਿਸੇ ਵੀ ਚੀਜ਼ ਦੇ ਵਿੱਚ ਹੋ ਸਕਦੀ ਹੈ। ਸੋ ਪਲੀਜ਼ ਇੱਕ ਵਾਰੀ ਸਮਾਰਟਲੀ ਸੋਚ ਕੇ ਦੇਖੋ, because ਇਸ ਯੂਨੀਵਰਸ ਦੇ ਵਿੱਚ, ਇਸ ਬ੍ਰਹਿਮੰਡ ਦੇ ਵਿੱਚ ਕੁਝ ਵੀ ਇੰਪੋਸੀਬਲ ਨਹੀਂ। ਤੁਸੀਂ ਜੇ ਜਿਉਣਾ ਹੈ ਨਾ, ਪਹਿਲਾਂ ਆਪਣਾ ਖਿਆਲ ਰੱਖੋ। ਜਦੋਂ ਤੁਸੀਂ ਆਪਣਾ ਖਿਆਲ ਰੱਖੋਗੇ ਨਾ, ਪੂਰੀ ਦੁਨੀਆ ਤੁਹਾਡੇ ਆਸੇ-ਪਾਸੇ ਜਿੰਨੇ ਵੀ ਲੋਕ ਹੈ, ਰਿਸ਼ਤੇ, ਪੈਸਾ, ਹੈਲਥ, ਫਾਈਨੈਂਸ, ਕੁਝ ਵੀ, ਸਭ ਕੁਝ ਸਵਰਨਾ ਸ਼ੁਰੂ ਹੋ ਜਾਊਗਾ, ਰਾਈਟ? ਸੋ ਆਪਣਾ ਆਪ ਇੱਕ ਪ੍ਰੋਮਿਸ ਕਰੋ ਆਪਣੇ ਆਪ ਨਾਲ ਕਿ ਮੈਂ ਟਰਾਂਸਫਾਰਮ ਹੋਣਾ, ਮੈਂ ਆਪਣੀ ਲਾਈਫ ਨੂੰ ਚੇਂਜ ਕਰਨਾ ਹੈ, ਕਿਉਂਕਿ ਮੇਰੇ ਅੰਦਰ ਇੰਨੀ ਪਾਵਰ ਹੈ, ਮੇਰੇ ਅੰਦਰ ਉਹ ਪਾਵਰ ਹਾਊਸ ਹੈ ਜੋ ਮੇਰੀ ਜ਼ਿੰਦਗੀ ਨੂੰ ਬਣਾਉਂਦਾ ਹੈ ਔਰ ਮੇਰੀ ਜ਼ਿੰਦਗੀ ਨੂੰ ਹੀ ਬਦਲ ਸਕਦਾ ਹੈ ਜਿੱਦਾਂ ਮੈਂ ਚਾਹਾਂ। ਫਿਰ ਤੁਹਾਡੀ ਲਾਈਫ ਐਫਰਟਲੈਸਲੀ ਚੇਂਜ ਹੋਣੀ ਸ਼ੁਰੂ ਹੋ ਜੂਗੀ।
ਅੱਜ ਤੋਂ ਰੋਣਾ ਨਹੀਂ, ਉਦਾਸ ਨਹੀਂ ਹੋਣਾ, ਕਿਉਂਕਿ ਜਿਹੜੀਆਂ ਚੀਜ਼ਾਂ ਨੇ ਨਾ, ਇਹ ਤੁਹਾਡੀ ਕਿੱਥੋਂ ਆ ਰਹੀਆਂ? ਜੇ ਤੁਹਾਨੂੰ ਰੋਣਾ ਆਵੇ ਨਾ, ਜਾਂ ਤੁਸੀਂ ਉਦਾਸ ਹੋਵੋ, ਜਾਂ ਤੁਹਾਨੂੰ ਗੁੱਸਾ ਆਵੇ, ਜਾਂ ਤੁਹਾਨੂੰ ਇਰੀਟੇਸ਼ਨ, ਫਰਸਟ੍ਰੇਸ਼ਨ, ਗਿਲਟ ਮਹਿਸੂਸ ਹੋਵੇ, ਸ਼ੇਮ ਮਹਿਸੂਸ ਹੋਵੇ, ਤਾਂ ਤੁਸੀਂ ਸੋਚ ਲਿਓ ਇਸ ਚੀਜ਼ ਨੂੰ ਰੁਕ ਕੇ ਕਿ ਤੁਹਾਡੇ ਸਬਕੌਂਸ਼ੀਅਸ ਦੇ ਮਾਈਂਡ ਦੇ ਵਿੱਚ ਜਿਹੜੀ ਤੁਹਾਡੀ ਇੱਕ ਚੀਜ਼ ਪਈ ਹੈ, ਤੁਹਾਡੀ ਪੁਰਾਣੀ ਯਾਦ, ਉਹ ਉੱਭਰ ਕੇ ਆ ਰਹੀ ਹੈ। ਇਸੇ ਲਈ ਤੁਹਾਨੂੰ ਅੱਜ ਇਹ ਸਾਰੇ ਰਿਐਕਸ਼ਨ ਆ ਰਹੇ ਹੈ, ਕਿਉਂਕਿ ਜਿਹੜਾ ਬੰਦਾ ਗਰਾਊਂਡਡ ਹੁੰਦਾ ਹੈ ਨਾ, ਜਿਹੜਾ ਬੰਦਾ ਸਮਝ ਜਾਂਦਾ ਆਪਣੇ SubconsciousMind ਨੂੰ, ਜਿਹੜੇ ਬੰਦੇ ਨੂੰ ਇਹ ਚੀਜ਼ ਪਤਾ ਹੁੰਦੀ ਹੈ ਨਾ ਕਿ ਮੈਂ ਕਿੱਥੇ ਰਿਐਕਸ਼ਨ ਦੇਣਾ ਹੈ ਤੇ ਕਿੱਥੇ ਰਿਸਪੌਂਸ ਕਰਨਾ ਹੈ, ਉਹਨੂੰ ਕੋਈ ਨਹੀਂ ਹਰਾ ਸਕਦਾ। ਕਿਉਂਕਿ ਆਪਾਂ ਕਿਸੇ ਬਾਹਰਲੇ ਇਨਸਾਨ ਨੂੰ ਨਹੀਂ ਬਦਲ ਸਕਦੇ, ਅਸੀਂ ਆਪਣੇ ਆਪ ਨੂੰ ਬਦਲ ਸਕਦੇ ਹਾਂ। ਅਸੀਂ ਕਿਸੇ ਬਾਹਰਲੀ ਸਿਚੁਏਸ਼ਨ ਨੂੰ ਨਹੀਂ ਬਦਲ ਸਕਦੇ, ਅਸੀਂ ਆਪਣੇ ਆਪ ਨੂੰ ਬਦਲ ਸਕਦੇ ਹਾਂ। ਤੁਸੀਂ ਜਿਉਣਾ ਹੈ ਨਾ, ਤਾਂ ਜਿਉਂ ਕੇ ਵੇਖੋ। ਕਿਉਂ ਤੁਸੀਂ ਲੱਗੇ ਹੋਏ ਹੋ ਜ਼ਬਰਦਸਤੀ ਹਰ ਚੀਜ਼ ਨੂੰ ਆਪਣੇ ਕੰਟਰੋਲ ਵਿੱਚ ਕਰਨਾ? Leave it. ਆਪਣੇ ਆਪ ਨੂੰ ਵਕਤ ਦਿਓ, ਆਪਣੇ ਆਪ ਬਾਰੇ ਸੋਚੋ। ਜਦੋਂ ਤੁਸੀਂ ਆਪਣੇ ਬਾਰੇ ਸੋਚਣ ਲੱਗ ਜਾਓਗੇ ਨਾ, ਇਹਨੂੰ ਸੈਲਫਿਸ਼ ਹੋਣਾ ਨਹੀਂ ਕਹਿੰਦੇ ਪਹਿਲੀ ਗੱਲ, ਕਿ ਮੈਂ ਸਵਾਰਥੀ ਹਾਂ, ਮੈਂ ਆਪਣੇ ਬਾਰੇ ਸੋਚਦਾ। ਨੋ, ਜੇ ਪੋਜ਼ਿਟਿਵਲੀ ਆਪਣੇ ਬਾਰੇ ਸੋਚ ਰਹੇ ਹੋ ਨਾ, ਜਿਹਦੇ ਵਿੱਚ ਕਿਸੇ ਦਾ ਨੁਕਸਾਨ ਨਾ ਹੋਵੇ, ਆਪਣੇ ਆਪ ਨੂੰ ਬਦਲਣਾ ਤੁਸੀਂ ਸੋਚ ਰਹੇ ਹੋ, ਤਾਂ ਇਹ ਸੈਲਫ ਲਵ ਹੁੰਦਾ, ਆਪਣੇ ਆਪ ਨੂੰ ਪਿਆਰ ਕਰਨਾ। God bless you all. Next video ਦੇ ਵਿੱਚ ਆਪਾਂ ਹੋਰ ਕੁਝ ਸਿੱਖਾਂਗੇ ਡਿਫਰੈਂਟ, because ਤੁਸੀਂ ਜੇ ਸਟੈਪ ਬਾਈ ਸਟੈਪ ਇਹਨਾਂ ਚੀਜ਼ਾਂ ਨੂੰ ਸਿੱਖੀ ਜਾਓਗੇ ਨਾ, ਤੁਸੀਂ ਬਿਲਕੁਲ ਟਰਾਂਸਫਾਰਮ ਹੋ ਜਾਣਾ ਇੱਕ ਦਿਨ। ਤੁਹਾਨੂੰ ਪਤਾ ਹੀ ਨਹੀਂ ਚੱਲਣਾ ਕਿ ਮੈਂ ਕੱਲ੍ਹ ਕਿੱਥੇ ਸੀ ਤੇ ਮੈਂ ਅੱਜ ਕਿੱਥੇ ਪਹੁੰਚ ਗਿਆ। Yeah, God bless you all.